ਗਈਆਂ ਬਾਕੀ। ਹੁਣ ਸਰੀਰ ਨਹੀਂ ਰਹੇ, ਲੋਥਾਂ ਪਈਆਂ ਨੇ। ਸਰੀਰ ਕਾਹਦੇ ਰਹੇ ਜਾਂ ਆਤਮਾ ਅੱਡ ਹੋ ਗਈ, ਲੋਥ ਹੈ। ਸਰੀਰ 'ਚ ਰਹਿੰਦੇ ਹੋਏ ਵੀ ਸਰੀਰ ਲੋਥ ਹੋ ਗਿਆ। ਜਦ ਕਹਿੰਦਾ ਇਹ ਕਿੱਥੇ ਬੰਨੋ ਉਠਾਈ ਪੋਟਲੀ, ਕਿੱਥੇ ਬੰਨਿਆ ਘੱਤ, ਪੋਟਲੀ ਹੋ ਰਹਿ ਗਈ ਨਾ, ਲੋਥ ਰਹਿ ਗਈ। ਹਾਂਜੀ,
ਲੈ ਕਰ ਬਿਆਲ ਸੋ ਬਿਆਲ ਬਜਾਵਤ, ਸੋ ਉਪਮਾ ਕਵੀ ਯੋ ਮਨ ਧਾਰੇ।
ਬਸ ਕੀ ਹੋਇਆ, ਬਿਆਲ ਜਿਹੜੇ ਹਾਥੀ ਸੀ ਨਾ, ਜਦੋਂ ਜਿਹਨਾਂ ਨੂੰ ਸਮਝ ਆ ਗਈ ਉਹ ਦੂਜਿਆਂ ਨਾਲ ਟਕਰਾਉਣ ਲੱਗ ਗਏ। ਜਿਹੜੇ ਬੋਲਦੇ ਨੇ ਉਹੀ ਜਵਾਬ ਦੇਣ ਲੱਗ ਗਏ ਉਹਨਾਂ ਨੂੰ ਵੀ ਕਿਉਂ ਮੂਰਖਾਂ ਵਾਲੀ ਗੱਲ ਕਰੀ ਜਾਂਦੇ ਹੋ, ਬੇਇੱਜ਼ਤੀ ਕਰਾਉਂਦੇ ਹੋ, ਆਹ ਗੱਲ ਤਾਂ ਸਮਝਾਤੀ ਪਹਿਲਾਂ। ਆਪਸ ਵਿੱਚ ਹੀ ਉਹ ਭਿੜ ਗਏ।
ਸੋ ਲੈ ਕਰ ਬਿਆਲ ਸੋ ਬਿਆਲ ਬਜਾਵਤ,
ਕਈਆਂ ਦੇ ਗੱਲ ਸਮਝ ਨਹੀਂ ਆਈ, ਜਿਨ੍ਹਾਂ ਦੇ ਨਹੀਂ ਸਮਝ ਆਈ, ਜਿਹੜੇ ਸਮਝ ਗਏ ਉਹੀ ਉਹਨਾਂ ਨੂੰ ਸਮਝਾਉਣ ਲੱਗ ਗਏ, ਭਿੜ ਗਏ ਆਪਸ ਵਿੱਚ ਹੀ ਉਹ। ਬਿਆਲ ਸੋ ਬਿਆਲ, ਹਾਥੀ ਦਾ ਮੱਥੇ ਨੂੰ ਬਿਆਲ ਕਹਿੰਦੇ ਨੇ, ਉਹ ਹਾਥੀ ਉਹ ਭਿੜ ਗਏ ਆਪਸ ਵਿੱਚ ਹੀ, ਇੱਕ ਦੂਜੇ ਨੂੰ ਸਮਝਾਉਣ ਲੱਗ ਗਏ ਵੀ ਕਿਉਂ ਮੂਰਖਾਂ ਵਾਲੀ ਗੱਲ ਕਰੀ ਜਾਂਦੇ, ਹੋਰ ਬੇਇੱਜ਼ਤੀ ਕਰਾਈ ਜਾਂਦੇ। ਇਹ ਗੱਲ ਤਾਂ ਸਮਝ ਨਹੀਂ ਲੱਗੀ ਤੈਨੂੰ, ਆਹ ਇਹਦਾ ਆਹ ਜਵਾਬ ਹੈ, ਦੇ ਤਾਂ ਦਿੱਤਾ, ਜਦ ਕਿੱਥੇ ਗਿਆ ਸੀ ਸੁਣਿਆ ਨਹੀਂ, ਆਪਸ ਵਿੱਚ ਹੀ ਉਹ ਭਿੜ ਗਏ।
ਸੋ ਉਪਮਾ ਕਵੀ ਯੋ ਮਨ ਧਾਰੇ।
ਹਾਂ,
ਮਾਨੋ ਮਹਾ ਪਰਲੇ ਬਹਿ ਪੌਣ ਸੋ, ਆਪਸ ਮੈਂ ਭਿਰਹਿ ਗਿਰ ਭਾਰੇ।
ਜਿਵੇਂ ਕਹਿੰਦੇ ਮਹਾਂ ਪਰਲੇ ਆਉਂਦੀ ਹੈ ਨਾ, ਹਵਾ ਚੱਲਦੀ ਹੈ, ਆਪਸ ਵਿੱਚ ਹੀ ਪਹਾੜ ਭਿੜਨ ਲੱਗ ਜਾਂਦੇ ਨੇ, ਐ ਭਿੜਨ ਲੱਗ ਗਏ ਆਪਸ ਵਿੱਚ ਹੀ ਰਾਖਸ਼। ਮਾਨੋ ਮਹਾਪਰਲੇ ਦੇ ਵਿੱਚ ਹਵਾ ਦੇ ਨਾਲ ਪਹਾੜ ਇੱਕ ਦੂਜੇ ਨਾਲ ਭਿੜਦੇ ਨੇ, ਐਸੀ ਉਹਨੇ ਹਵਾ ਛੱਡੀ, ਮੂੰਹ ਕਾ ਕਿਹਾ ਬਾਓ, ਐਸਾ ਮਤਲਬ ਹੈ ਉਪਦੇਸ਼ ਕੀਤਾ, ਐਸੀਆਂ ਗੱਲਾਂ ਕਹੀਆਂ, ਆਪਸ ਵਿੱਚ ਉਹੀ ਭਿੜ ਗਏ। ਉਹਨਾਂ ਵਾਸਤੇ ਮਹਾਪਰਲੇ ਆ ਗਈ, ਇਹਨੀ ਰਾਖਸ਼ ਖਤਮ ਹੋ ਗਏ। ਰਾਖਸ਼ ਜਿਹੜਾ ਉਹ ਸੀ ਨਾ ਵਿੱਚ ਅੰਦਰ ਜਿਹੜਾ ਰਾਖਸ਼ ਸੀ ਉਹ ਮਰ ਗਏ ਸਾਰੇ। ਰਾਖਸ਼ ਸਾਰਾ ਕੌਮ ਹੀ ਖਤਮ ਹੋ ਗਈ ਕਿਸਮ ਦੀ, ਰਾਖਸ਼ ਨਾਂ ਦਾ ਕੋਈ ਰਿਹਾ ਹੀ ਨਾ ਬੰਦਾ। ਜੇ ਲੀਡਰ ਨਾ ਰਹੇ ਤਾਂ ਵਿੱਚੋਂ ਰਹਿਣਾ ਕੀ ਨਹੀਂ ਸੀ ਪਿੱਛੋਂ। ਇਹ ਇਹ ਕਹਿਣ ਵਾਲਾ ਕੋਈ ਨਾ ਰਿਹਾ ਕਿ ਰੱਬ ਨਹੀਂ ਹੈਗਾ। ਦੇਵਤੇ ਤਾਂ ਪਹਿਲੇ ਨਹੀਂ ਕਹਿੰਦੇ ਹੈਗਾ, ਇਹਨਾਂ ਨੇ ਮਨੋਂ ਮੰਨ ਲਿਆ ਵੀ ਰੱਬ ਹੈਗਾ, ਉਹਨਾਂ ਨੇ ਮਨੋਂ ਨਹੀਂ ਮੰਨਿਆ, ਉੱਤੋਂ ਉੱਤੋਂ ਹੀ ਮੰਨਿਆ ਹੋਇਆ ਉਹਨਾਂ ਦਾ। ਉਹਨਾਂ ਦੇ ਮੂੰਹ ਦੇ ਵਿੱਚ ਰਾਮ ਹੁੰਦਾ, ਬਗਲ 'ਚ ਛੁਰੀ ਰੱਖਦੇ ਨੇ, ਦੇਵਤੇ ਨਹੀਂ ਛੱਡਦੇ ਹੁੰਦੇ। ਧਾਰਮਿਕ ਆਦਮੀਆਂ ਨੂੰ ਕੋਈ ਉਪਦੇਸ਼ ਨਹੀਂ ਇੱਥੇ ਆਊਗਾ, ਕੋਈ ਧਾਰਮਿਕ ਆਦਮੀ ਦੇ ਮੂਹਰੇ ਗੱਲੇ ਨਹੀਂ ਕਰਦੇ, ਚੁੱਪ ਕਰ ਜਾਂਦੇ ਨੇ, ਉਹ ਨਹੀਂ ਗੱਲ ਕਰਦੇ। ਹਾਂਜੀ ਹਾਂ ਠੀਕ ਹੈ, ਸਭ ਕੁਝ ਠੀਕ ਹੈ, ਬਸ ਠੀਕ ਹੈ, ਠੀਕ ਹੈ, ਜੇ ਗੱਲੇ ਨਹੀਂ ਕਰਨੀ। ਜਿਹੜਾ ਚਰਚਾ ਕਰੂ ਗਿਆਨ ਉਹਨੂੰ ਹੀ ਹੁੰਦਾ, ਜਿਹੜਾ ਚਰਚਾ ਨਹੀਂ ਕਰਦਾ ਉਹ ਅੰਦਰੋਂ ਉਵੇਂ ਬੈਠਾ ਰਹਿੰਦਾ, ਹਾਂ ਬਸ ਉੱਤੇ ਦੀ ਕੱਢੀ ਜਾਂਦਾ ਸਭ ਗੱਲਾਂ।
ਉਹ ਤਾਂ ਰੋਜ਼ ਪੜ੍ਹਦਾ ਹੀ ਸੀ, ਉਹ ਜੇ ਮੰਨਣੀ ਹੁੰਦੀ ਪਹਿਲਾਂ ਹੀ ਮੰਨ ਲੈਂਦਾ। ਇਹਨਾਂ ਨੂੰ ਪਤਾ ਨਹੀਂ ਸੀ, ਇਹਨਾਂ ਨੂੰ ਪਤਾ ਲੱਗਿਆ ਤਾਂ ਮੰਨ ਲਿਆ। ਉਹਨਾਂ ਨੂੰ ਸਭ ਕੁਝ ਪਤਾ ਸੀ, ਉਹਨਾਂ ਨੇ ਮੰਨਣਾ ਹੀ ਨਹੀਂ ਸੀ। ਉਹ ਚਿਕਨੇ ਘੜੇ ਸੀ, ਉਹਨਾਂ ਨੂੰ ਕੋਈ ਅਸਰ ਨਹੀਂ ਹੈਗਾ। ਉਹ ਤਾਂ ਰੋਜ਼ ਜਾਣਦੇ ਨੇ ਪੱਥਰ ਤੇ ਪਾਣੀ ਪਾਈਦਾ, ਪੱਥਰ ਉਸੇ ਦਾ ਹੋ ਜਾ। ਉਹ ਤਾਂ ਪੱਥਰ ਨੇ ਆਪ ਪੱਥਰ ਨੂੰ ਪੂਜਦੇ ਨੇ, ਆਪ ਵੀ ਪੱਥਰੇ ਨੇ, ਪੱਥਰ ਤਾਂ ਵਰਗਾ ਹੀ ਸੁਭਾਅ ਉਹਨਾਂ ਦਾ। ਪਾਣੀ ਪਾਈ ਜਾਓ, ਕਹਿੰਦਾ ਭੇਜਦਾ ਮੈਂ ਵੀ ਨਹੀਂ। ਇਹ ਤਾਂ ਉਹ ਨੇ, ਜਿੰਨੀ ਮਰਜ਼ੀ ਬਾਣੀ ਸੁਣਾ ਲਓ, Kirtan ਸੁਣਾ ਲਓ, ਭੇਜਦੇ ਮੈਂ ਵੀ ਨਹੀਂ। ਇਹ ਤਾਂ ਇਹ ਕਹਿ ਕੇ ਉੱਠਦੇ ਨੇ ਵੀ ਤੁਸੀਂ ਜ਼ੋਰ ਲਾ ਲਓ, ਅਸੀਂ ਸਾਡੇ ਤੇ ਕੋਈ ਅਸਰ ਨਹੀਂ। ਇਹਨਾਂ ਤੇ ਕੀ ਅਸਰ ਹੋਣਾ? ਅਸਰ ਤਾਂ ਤਾਂ ਹੋਵੇ ਜੇ ਅੰਦਰੋਂ ਖੂਨ ਲੋਭ ਰਤ ਨਿਕਲੇ। ਉਹ ਤਾਂ ਅੰਦਰੇ ਪਈ ਹੈ, ਲੋਭ ਰਤ ਨਹੀਂ ਅਸਰ ਹੋਣ ਦਿੰਦੀ। ਹਾਂਜੀ।
ਸਵਈਆ। ਲੈ ਕਰ ਮੈਂ ਅਸਿ ਦਾਰਨ, ਕਾਮ ਕਰੇ ਰਣ ਮੈਂ ਅਰਸੋ ਅਰਨੀ ਹੈ।
ਲੈ ਕਰ ਮੈਂ ਅਸੀਂ ਦਾਰੁਣ ਕਾਮ ਕਰੇ,
ਰਣ ਮੈਂ ਅਰਸੋ ਅਰਨੀ ਹੈ।
ਕੰਮ ਕਰੇ ਰਣ ਮੈਂ ਅਰਸਿਓਂ ਅਰਨੀ ਹੈ। ਦੇਖੋ, ਬਹੁਤ ਬੜੀ ਤਲਵਾਰ ਲੈ ਕੇ ਕੋਈ ਰਣ ਦੇ ਵਿੱਚ ਕੰਮ ਕਰ ਰਹੀ ਹੈ ਦੁਰਗਾ, ਜੰਗ ਨਹੀਂ ਕਰ ਰਹੀ। ਕੰਮ ਕਰੇ ਰਣ ਮੈਂ ਅਰਸਿਓਂ, ਦੁਸ਼ਮਣਾਂ ਨਾਲ ਵੀ ਉਹਨਾਂ ਦਾ ਭਲਾਈ ਕਰ ਰਹੀ ਹੈ, ਦੁਸ਼ਮਣ ਦਾ ਬੁਰੇ ਦਾ ਭਲਾਈ ਕਰ ਰਹੀ ਹੈ। ਅਰਨੀ ਹੈ, ਅਰਨੀ ਦਾ ਅਰਨੀ ਕਹਿੰਦੇ ਨੇ ਜਿਹੜੀ ਬਹੁਤ ਚਮਕਾ ਦੇਵੇ ਕਿਸੇ ਚੀਜ਼, ਚਮਕ ਪੈਦਾ ਕਰੇ, ਉਹਨਾਂ ਦੇ ਅੰਦਰ ਚਮਕ ਪੈਦਾ ਕਰਦੀ ਹੈ, ਗਿਆਨ ਪੈਦਾ ਕਰ ਰਹੀ ਹੈ। ਲੜ ਨਹੀਂ ਰਹੀ ਉਹਨਾਂ ਨਾਲ, ਲੜਾਈ ਨਹੀਂ ਹੋ ਰਹੀ, ਗਿਆਨ ਦੇ ਰਹੀ ਉਹਨੂੰ। ਉਹ ਲੜਾਈ ਤਾਂ ਤਾਂ ਹੋ ਰਹੀ, ਉਹ ਅੱਗੋਂ ਪੁੱਠੇ ਬੋਲਦੇ ਨੇ ਨਾ, ਜਿਹੜਾ ਨਹੀਂ ਮੰਨਦਾ ਉਹਨੂੰ ਮਨਾਉਣ ਵਾਸਤੇ ਉਹ ਲੜਾਈ ਬਣ ਜਾਂਦੀ ਹੈ, ਲੱਗਦੀ ਹੁੰਦੀ ਹੈ ਲੜਾਈ ਹੈ, ਲੜਾਈ ਹੈ ਨਹੀਂ। ਉਹ ਵੀ ਬਾਅਦ ਚ ਸਮਝ ਜਾਂਦੇ ਨੇ ਵੀ ਪਤਾ ਨਹੀਂ ਸੀ, ਅੱਜ ਇਸ ਨੇ ਆਪਣੇ ਸਮਝਦਾ ਰਿਹਾ, ਪਤਾ ਨਹੀਂ ਸੀਗਾ ਸਾਨੂੰ ਤਾਂ ਪਤਾ ਸੀਗਾ ਵੀ ਜਦ ਪਤਾ ਲੱਗ ਜੂ ਜਾਂ ਚੁੱਪ ਕਰ ਜੂਗਾ, ਕੁਛ ਨਾ ਕਹੋ ਉਹਨੂੰ, ਕੁਛ ਨਹੀਂ ਕਹਿਣਾ ਚਾਹੀਦਾ, ਆਪੇ ਪਤਾ ਲੱਗ ਜੂ, ਤੁਸੀਂ ਆਪਣੇ ਰਾਹ ਤੁਰੀ ਜਾਓ, ਲੋੜ ਨਹੀਂ ਹੁੰਦੀ। ਹਾਂਜੀ।
ਸੂਰ ਹਨੇ ਬਲ ਕੈ ਬਲਵਾਨ, ਸੋ ਸਰੌਣ ਚਲਿਓ ਬੈ ਬੈਤਰਨੀ ਹੈ।
ਸੂਰ ਹਨੇ ਬਲ ਦਲ ਮੇ ਬਲਵਾਨ, ਬੜੇ ਬੜੇ ਸੂਰਮੇ ਹਨੇ ਗਏ ਦਲ ਦੇ ਵਿੱਚ, ਇੰਨਾ ਸਰਾਉਣ ਬਹਿ ਗਿਆ।
ਸੋ ਸਰੌਣ ਚਲਿਓ ਬੈ।
ਓਏ ਸਰਾਉਣੇ ਬੈਤਰਣੀ ਹੈ, ਹੋਰ ਕੋਈ ਬੈਤਰਣੀ ਨਦੀ ਨਹੀਂ। ਜਿੰਨਾ ਚਿਰ ਲੋਭ ਰਤ ਵਿੱਚ ਹੈਗਾ ਓਨਾ ਚਿਰ Gurmat ਬਲ ਨਹੀਂ ਆਉਣ ਦੇਣਾ।
ਅੰਦਰ ਬੈਤਰਣੀ ਚੱਲਦੀ ਹੈ। ਬੈਤਰਣੀ ਹੈ ਜਿਹੜੀ ਤਰੀ ਨਹੀਂ ਜਾ ਸਕਦੀ। ਇਹ ਲੋਭ ਰਤ ਵਾਲੀ ਨਦੀ ਨਹੀਂ ਤਰੀ ਜਾ ਸਕਦੀ, ਇਹਦੇ ਪਰਲੇ ਪਾਸੇ ਹੋਵੇ ਨਾ, ਇਹਨੂੰ ਟੱਪ ਜਵੇ। ਸਰੀਰ ਲੋ ਸਰੀਰ ਲੋਭ ਰਤ ਦੀ ਨਦੀ ਹੈ, ਇਹ ਤੋਂ ਦੂਰ ਚਲਾ ਜਾਵੇ, ਟੱਪ ਜਾਵੇ ਨਾ, ਡਿੰਗ ਪੱਟ ਕੇ ਇਹਨੂੰ ਪਿੱਛੇ ਛੱਡ ਜਾਵੇ, ਇਹ ਸਮਝੋ ਤਰੀ ਗਈ ਬੈਤਰਣੀ। ਉਹ ਸਰੀਰ 'ਚ ਚੱਲਦਾ ਨਹੀਂ ਖੂਨ, ਨਦੀ ਉਹ ਚੱਲਦੀ ਹੈ ਪੰਪਿੰਗ ਨਾਲ, ਸਾਰੇ ਸਰੀਰ ਤਾਂ ਖੂਨ ਭੱਜਿਆ ਫਿਰਦਾ। ਇਹੀ ਬੈਤਰਣੀ ਨਦੀ ਹੈ, ਹੋਰ ਕੋਈ ਬੈਤਰਣੀ ਨਦੀ ਕਿਤੇ ਹੈ ਨਹੀਂ। ਕਹਿਣ ਦਾ ਮਤਲਬ ਇਹ ਹੈ, ਜੇ ਕੋਈ ਕਹੇ ਗਾਹਾਂ ਬੈਤਰਣੀ ਨਦੀ ਹੈ, ਉਹਨਾਂ ਦਾ ਪਖੰਡ ਬਣਾਇਆ ਹੋਇਆ, ਉਹ ਤੁਹਾਨੂੰ ਗਾਂ ਦੇ ਕੇ ਉਹ ਤਰ ਜਾਣਗੇ, ਤੁਸੀਂ ਕਾਹਦੇ ਨਾਲ ਤਰੋਗੇ? ਪੰਡਤ ਕਾਹਦੇ ਨਾਲ ਤਰੂਗਾ? ਇਹ ਤਾਂ ਪੰਡਤ ਨੂੰ ਪਤਾ ਬੈਤਰਣੀ ਨਦੀ ਹੈ ਨਹੀਂ, ਉਹ ਆਪ ਕਾਹਦੇ ਨਾਲ ਤਰੂਗਾ? ਇਹ ਤਾਂ ਪਖੰਡਵਾਦੀਆਂ ਦੇ ਚੱਕਰ ਚਲਾਏ ਹੋਏ ਨੇ ਸਾਰੇ। ਬੈਤਰਣੀ ਵੀ ਦੱਸ ਗਏ, ਆਹ ਲੋਭ ਰਤ ਦਾ ਜਿਹੜਾ ਸਰੀਰ ਚੱਲਦਾ ਖੂਨ, ਇਹੀ ਬੈਤਰਣੀ ਨਦੀ ਹੈ। ਇਹ ਤੋਂ ਧਿਆਨ ਹਟਾਵੇ ਤਾਂ ਗਾਹਾਂ ਜਾਵੇ, ਧਿਆਨ ਤਾਂ ਸਾਰਾ ਇਹਦੇ ਵਿੱਚ ਹੈ, ਇਹਦੀਆਂ ਲੋੜਾਂ 'ਚ ਹੈ। ਇਹਦਾ ਧਿਆਨ ਛੱਡੇ ਪਰਮੇਸ਼ਰ ਤੇ, ਪਰਮੇਸ਼ਰ ਇਹਦਾ ਧਿਆਨ ਰੱਖਦਾ। ਤੁਸੀਂ ਪਰਮੇਸ਼ਰ ਦਾ ਧਿਆਨ ਰੱਖਦੇ ਹੋ। ਇਹ ਛੱਡ ਦਵੇ ਵੀ ਤੂੰ ਇਹਨੂੰ ਚਾਹੇ ਕਿਵੇਂ ਕਰ ਕਿਵੇਂ ਨਾ ਕਰ, ਜੋ ਦੇਗਾ ਖਾ ਲੂਗਾ, ਤੇਰਾ ਹੀ ਹੈ ਦਿੱਤਾ ਹੋਇਆ। ਇਹ ਤਾਂ ਮੁਸਲਮਾਨ ਚੰਗੇ ਨੇ, ਉਹ ਕਹਿੰਦੇ ਰਿਜ਼ਕ ਪਰਮੇਸ਼ਰ ਦੇ ਅਖਤਿਆਰ, ਅੱਲਾ ਦਾ, ਉਹ ਜ਼ਿੰਮੇਵਾਰੀ ਅੱਲਾ ਦੀ ਹੈ ਰਿਜ਼ਕ ਦੀ, ਸਾਡੀ ਨਹੀਂ ਹੈ। ਜਿੰਨਾ ਚਿਰ ਅਸੀਂ ਮੰਨਦੇ ਹਾਂ ਸਾਡੀ ਜ਼ਿੰਮੇਵਾਰੀ ਹੈ, ਇਹ ਬੈਤਰਣੀ ਨਦੀ ਹੈ, ਉਰਲੇ ਪਾਸੇ ਖੜੇ ਹਾਂ। ਫਿਰ ਜਦ ਉਹਦੀ ਜ਼ਿੰਮੇਵਾਰੀ ਹੈ, ਫਿਰ ਅਸੀਂ ਕੀ ਕਰਨਾ? ਸਵਾਲ ਫਿਰ ਪੈਦਾ ਹੋਊ, ਅਸੀਂ ਕੀ ਕਰਨਾ, ਤੂੰ ਕੀ ਕਰਨਾ ਹੈ? ਜੇ ਸਰੀਰ ਦੀ ਜ਼ਿੰਮੇਵਾਰੀ ਉਹਦੀ ਹੈ, ਫਿਰ ਸਾਡੀ ਜ਼ਿੰਮੇਵਾਰੀ ਕੀ ਹੈ? ਸਾਡੀ ਜ਼ਿੰਮੇਵਾਰੀ ਫੇਰ ਹੈ, ਪਤਾ ਫਿਰ ਸਵਾਲ ਹੈ ਫਿਰ ਪੈਦਾ ਹੁੰਦਾ, ਸਾਡੀ ਜ਼ਿੰਮੇਵਾਰੀ ਕੀ ਹੈ, ਅਸੀਂ ਕੀ ਕਰਨਾ? ਓਨਾ ਚਿਰ ਤਾਂ ਜ਼ਿੰਮੇਵਾਰੀ ਸਾਡੀ ਸਰੀਰ ਪਾਲਣਾ, ਨਿਆਣੇ ਪਾਲਣਾ। ਜਦ ਇਹ ਤੋਂ ਵਿਹਲੇ ਹੋਵਾਂਗੇ ਫੇਰ ਇਹ ਪਤਾ ਲੱਗੂ ਨਾ ਵੀ ਕੀ ਹੈ, ਫਿਰ ਸਵਾਲ ਪੈਦਾ ਹੋਊ। ਬੈਤਰਣੀ ਨਦੀ ਤੋਂ ਪਰਲੇ ਪਾਸੇ ਸਵਾਲ ਹੈ ਇਹ। ਫਿਰ ਕੀ ਹੈ? ਆਇਆ ਸੁਣਨ ਪੜਨ ਕੋ ਬਾਣੀ, ਆਪਣੇ ਹੱਥ ਬਾਣੀ ਪੜ੍ਹ ਕੇ ਸੁਣ ਕੇ ਕੀ ਕਰਨਾ? ਬਾਣੀ ਪੜ੍ਹ ਕੇ ਸੁਣ ਕੇ ਕੀ ਕਰਨਾ? ਆਪਣੇ ਹੱਥੀਂ ਆਪਣਾ ਆਪੇ ਹੀ ਕਾਜ
ਸਵਾਰੀ ਹੈ।
ਸਵਾਰੀ ਹੈ।
ਬਸ। ਇੰਨੀਆਂ ਹੀ ਦੋਏ ਟੱਪੇ ਨੇ, ਦੋਏ ਪੰਕਤੀਆਂ ਦੀ ਗੱਲ ਹੈ ਬਸ। ਬਾਣੀ ਨੂੰ ਸੁਣ ਪੜ੍ਹ ਕੇ ਹੀ ਕਾਜ ਸਵਾਰਿਆ ਜਾਣਾ, ਆਪਣਾ ਸੰਭਾਲਣਾ ਪੈਣਾ ਆਪੇ। ਫਿਰ ਸ਼ੁਰੂ ਹੋਣੀ ਹੈ Sikhi, ਇੱਥੋਂ ਤਾਂ Sikhi ਸ਼ੁਰੂ ਹੋਣੀ ਹੈ। ਅਜੇ ਤਾਂ ਪਿਛਲੇ ਪਾਸੇ ਖੜੇ ਆ ਬੈਤਰਣੀ ਨਦੀ ਦੇ, ਲੋਭ ਨਾਲ ਜੁੜੇ ਹੋਏ ਨੇ, ਕਹਿੰਦੇ ਅਸੀਂ ਸਿੱਖ ਹਾਂ, ਰੌਲਾ ਪਾਈ ਜਾਂਦੇ ਨੇ। ਕੋਈ ਫਾਇਦਾ ਨਹੀਂ ਰੌਲੇ ਦਾ, ਕਿਸੇ ਨੇ ਨਹੀਂ ਮੰਨਣਾ ਤੁਹਾਨੂੰ, ਕੋਈ ਨਹੀਂ ਮੰਨ ਰਿਹਾ ਤੁਸੀਂ ਸਿੱਖ ਹੋ। ਭੁਲੇਖਾ ਹੈਗਾ, ਭੁਲੇਖਾ ਸਾਰਿਆਂ ਨੂੰ ਹੀ ਹੈ। ਮੁਸਲਮਾਨਾਂ ਨੂੰ ਭੁਲੇਖਾ ਨਹੀਂ ਸੀਗਾ ਵੀ ਅਸੀਂ ਮੁਸਲਮਾਨ ਹਾਂ, Gurbani 'ਚ ਲਿਖ ਦਿੱਤਾ। ਮੁਸਲਮਾਨ ਕਹਾਵਣ ਮੁਸ਼ਕਲ ਹੋਏ ਤਾਂ ਮੁਸਲਮਾਨ ਕਹਾਏ, ਤਾਂ ਹੀ ਲਿਖਿਆ ਸੀ ਨਾ।
ਇਹ ਜਿਹੀ ਗੱਲ ਤੁਹਾਡੇ ਨਾਲ ਹੈ।